ਇਹ ਲਗਭਗ ਤਿੰਨ ਪਿੰਡਾਂ ਦੀ ਸਵਾਰੀ ਇਹਦੇ ਉੱਤੇ ਉਤਰਦੀ ਹੈ ਜੀ, ਮੋਜੋਵਾਲ, ਮੇਦਿਆਸ ਤੇ ਛਾਜਲਾ। ਤੇ ਅਸੀਂ ਇਹਦਾ ਹੋਰ ਵੀ ਇਹਨੂੰ ਸਜਾਵਟ ਬਣਾਉਣਾ ਚਾਹੁੰਦੇ ਹਾਂ ਤੇ ਇਹਦੇ ਆਲੇ ਦੁਆਲੇ ਜੰਗਲਾ ਲਾਉਣਾ ਚਾਹੁੰਦੇ ਹਾਂ ਤੇ ਲੋਕਟ।
ਹਾਂਜੀ ਮਾਤਾ ਜੀ, ਇਹ ਬੱਸ ਸਟੈਂਡ ਬਣ ਰਿਹਾ ਜੀ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਅਸੀਂ ਬਹੁਤ ਵਧੀਆ ਕਹਾਂਗੇ ਵੀ ਜਿਹੜਾ ਸਰਪੰਚ ਸਾਹਿਬ ਨੇ ਹੁਣ ਬਣੇ ਨੇ, ਉਹਨਾਂ ਨੇ ਛਾਜਲੇ ਦਾ ਅੱਡਾ ਬਣਵਾਇਆ। ਅਸੀਂ ਮੀਂਹ ਹਨੇਰੀਆਂ ਦੇ ਵਿੱਚ ਬਹੁਤ ਤੰਗ ਹੁੰਦੇ ਸੀ, ਬਿਲਡਿੰਗ ਬਹੁਤ ਪੁਰਾਣੀ ਸੀ, ਸਾਨੂੰ ਇੰਝ ਵੀ ਡਰ ਲੱਗਦਾ ਸੀ ਵੀ ਉੱਪਰ ਵੀ ਨਾ ਡਿੱਗ ਜੇ, ਪਰ ਸਾਨੂੰ ਖੜਨਾ ਵੀ ਮਜਬੂਰ ਪੈਂਦਾ ਸੀ ਉਸ ਨੀਚੇ। ਹੁਣ ਅਸੀਂ ਇਸ ਸਹੂਲਤ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਅੱਗੇ ਪੇਸ਼ ਕਰਾਂਗੇ।
ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ।
ਹਾਂ, ਉਹਨਾਂ ਦਾ ਬਹੁਤ ਧੰਨਵਾਦ ਹੈ।
ਹਾਂਜੀ ਬੇਬੇ ਜੀ, ਇਹ ਜੋ ਬੱਸ ਸਟੈਂਡ ਬਣ ਰਿਹਾ ਹੈਗਾ ਵੀ ਬਹੁਤ ਵਧੀਆ ਕੰਮ ਹੋ ਰਿਹਾ ਜੀ।
ਹਾਂ, ਵਧੀਆ ਬਣਦਾ ਰਿਹਾ ਜੀ।
ਧੰਨਵਾਦ ਕਰਦੇ ਹੋ ਤੁਸੀਂ ਪੰਚਾਇਤ ਦਾ।
ਧੰਨਵਾਦ।
ਇਹ ਪਿੰਡ ਛਾਜਲਾ ਜੀ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਸਰਕਾਰ ਦੇ ਵਿੱਚੋਂ ਗਰਾਊਂਡ ਲੈ ਕੇ ਇੱਥੇ ਤਿੰਨ ਪਿੰਡਾਂ ਦਾ ਛਾਜਲਾ ਅੱਡਾ ਹੈ, ਮੋਜੋਵਾਲ, ਮੇਦੇਆਸ, ਮੇਨ ਛਾਜਲਾ ਆ ਗਿਆ ਜੀ। ਸਰਪੰਚ ਦਾ ਧੰਨਵਾਦ, ਸਰਪੰਚ ਸਾਹਿਬ ਨੇ ਗਰਾਂਟ ਲੈ ਕੇ ਨਵਾਂ ਅੱਡਾ ਦਾ ਸਰਬਤ ਕਰਿਆ। ਧੰਨਵਾਦ ਸਰਪੰਚ ਸਾਹਿਬ ਦਾ।
ਇਹ ਜੀ ਪਹਿਲਾਂ ਜੋ ਪੁਰਾਣਾ ਬੱਸ ਅੱਡਾ ਸੀ ਆਪਣਾ 1976 ਵਿੱਚ ਬਣਿਆ ਸੀਗਾ ਤੇ ਲਗਭਗ 48 ਸਾਲ ਬਾਅਦ ਇਹ ਦੁਬਾਰੇ ਹੁਣ ਬਣਨ ਜਾ ਰਿਹਾ ਤੇ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਤੇ ਤਪਿੰਦਰ ਸਿੰਘ ਸੋਹੀ ਉਹਨਾਂ ਦੇ ਯਤਨਾਂ ਸਦਕਾ ਤੇ ਉਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਤੇ ਸਾਡੀ ਪੰਚਾਇਤ ਸਰਪੰਚ ਸਾਹਿਬ ਦੇ ਵੱਲੋਂ ਪਹਿਲਾ ਕੰਮ ਹੀ ਇਹ ਸਟਾਰਟ ਕੀਤਾ ਜਾ ਰਿਹਾ ਹੈਗਾ। ਇਹਦੀ ਸੁਵਿਧਾ ਸਾਨੂੰ ਬਹੁਤ, ਪਹਿਲਾਂ ਜੋ ਬੀਬੀਆਂ ਨੇ ਉਹਨਾਂ ਨੂੰ ਕਿੱਲਤ ਆਉਂਦੀ ਸੀ ਮੀਂਹ ਕਣੀ ਵਿੱਚ ਲੈਟਰਿੰਗ ਬਾਥਰੂਮ ਵਗੈਰਾ ਦੇ, ਉਹਦੇ ਮੱਦੇ ਨਜ਼ਰ ਅਸੀਂ ਇਸ ਨੂੰ ਦੁਬਾਰਾ ਹੁਣ ਵਧੀਆ ਦਿੱਖ ਦੇ ਕੇ ਬਣਾ ਰਹੇ ਹਾਂਗੇ ਤੇ ਇਹਦੇ ਆਲੇ ਦੁਆਲੇ ਜੰਗਲਾ ਲਾ ਕੇ ਵਧੀਆ ਕੁਰਸੀਆਂ ਕਰਸੀਆਂ ਰੱਖ ਕੇ ਪੂਰੀ ਸੋਹਣੀ ਦਿੱਖ ਬਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਸਾਨੂੰ ਜੋ ਹੋਰ ਵੀ ਸੁਵਿਧਾ ਹੋਈ ਮੰਤਰੀ ਸਾਹਿਬ ਵੱਲੋਂ, ਸਾਨੂੰ ਕੋਈ ਚੱਕਰ ਨਹੀਂ, ਉਹ ਕਹਿੰਦੇ ਵੀ ਜੋ ਮਰਜ਼ੀ ਦੱਸਿਓ। ਅਸੀਂ ਬਹੁਤ ਬਹੁਤ ਧੰਨਵਾਦ ਫਿਰ ਤੋਂ ਪੰਚਾਇਤ ਵੱਲੋਂ ਤੇ ਅਸੀਂ ਆਪਣੀ ਪਾਰਟੀ ਵੱਲੋਂ ਮੰਤਰੀ ਸਾਹਿਬ ਦਾ, ਸੋਹੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੀ।
ਹਾਂਜੀ ਲਾਲੀ ਜੀ, ਕੀ ਕੀ ਸੁਵਿਧਾਵਾਂ ਦੇਣ ਜਾ ਰਹੇ ਹੋ ਬੱਸ ਸਟੈਂਡ ਦੇ ਵਿੱਚ?
ਇਹਦੇ ਵਿੱਚ ਅਸੀਂ ਦੇਖ ਲਓ ਜੀ, ਆਪਣੇ ਲੇਡੀਜ਼ ਜੈਂਟਸ ਬਾਥਰੂਮ ਵਗੈਰਾ ਬਣ ਰਹੇ ਨੇ, ਵੱਖੋ ਵੱਖਰੇ ਅਸੀਂ ਬਣਾਏ ਨੇਗੇ ਤੇ ਵਧੀਆ ਇਹਦੇ ਆਲੇ ਦੁਆਲੇ ਚੌਂਤਰਾ ਲਾ ਕੇ ਟੂਟੀ ਪਾਣੀ ਦਾ, ਵਾਟਰ ਕੂਲਰ ਦਾ, ਲਾਈਟ, ਪੱਖੇ ਸਾਡੇ ਵੱਲੋਂ ਲੈਸ ਕਰੀਏ ਸਹੂਲਤਾਂ ਨਾਲ। ਤੇ ਬਾਕੀ ਸਾਰੇ ਨਗਰ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਦਾ ਵੀ ਇਹਨਾਂ ਨੇ ਜਿਹੜਾ ਪਹਿਲਾ ਕੰਮ ਇੱਥੋਂ ਸਟਾਰਟ ਕੀਤਾ ਜੋ ਕਿ 48 ਸਾਲਾਂ ਤੋਂ ਲਟਕ ਰਿਹਾ ਸੀ। ਤੇ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ, ਸੋਹੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਥੋੜ੍ਹਾ ਜਿਹਾ ਅਪੀਲ ਕਰੇ ਤੇ ਉਹਨਾਂ ਨੇ ਪੈਸੇ ਪਾ ਕੇ ਸਾਡਾ ਕੰਮ ਸਟਾਰਟ ਕਰਾਇਆ। ਤੇ ਬਾਕੀ ਹੁਣ ਅੱਜ ਲੈਂਟਰ ਪੈ ਰਿਹਾ ਜੀ, ਹੌਲੀ ਹੌਲੀ ਇਹਨੂੰ ਤਿਆਰ ਕਰ ਦਾਂਗੇ।
ਹਾਂਜੀ, ਆਪਣੇ ਪਿੰਡ ਬੱਸ ਸਟੈਂਡ ਬਣ ਰਿਹਾ ਹੈਗਾ ਛਾਜਲੇ ਦਾ, ਇਹ ਕੀ ਕਹੋਗੇ ਇਹਦੇ ਬਾਰੇ, ਕਿੰਨੀ ਕੁ ਸੁਵਿਧਾ?